ਪਿਛਲੇ ਟਾਇਰਾਂ ਨਾਲੋਂ ਮੁਰਲੇ ਟਾਇਰ ਜ਼ਿਆਦਾ ਚੌੜੇ ਆ ਬਾਈ ਚੜਾਈ ਦੇ ਵਿੱਚ। ਇਹ ਮੁੜਦਾ ਵੀ ਪਤੰਦਰ ਮਾੜੇ ਮੋੜ ਤੇ ਦੋ ਤਿੰਨ ਵਾਰ ਅੱਗੇ ਪਿੱਛੇ ਕਰਨਾ ਪੈਂਦਾ, ਫੇਰ ਮੁੜਦਾ ਹੋਊਗਾ। ਮੂਹਰੇ ਲਿਖਿਆ ਹੋਇਆ Jamdootdajhota. ਉਹ ਸਾਡੇ ਪਿੰਡ ਦਾ ਮੁੰਡਾ ਹੋਊਗਾ ਜੀ, ਕਿਸੇ ਘਰ ਦਾ ਜਿਹੜਾ ਨਾਂ ਆਇਆ ਹੋਊਗਾ। ਸਾਰੇ ਤਕਰੀਬਨ ਨੌਜਵਾਨੇ ਮੁੰਡੇ ਆ। ਇਹਦੀ ਬਾਈ ਆਵਾਜ਼ ਦੀ ਫੈਨ ਹੈ ਬਹੁਤ ਲੋਕ ਤਾਂ। ਬਾਈ ਰੇਸ ਘਟਾਇਓ ਰੇਸ। ਤੇ ਲੋ ਜੀ ਬਾਈ, ਅੱਜ ਪਹੁੰਚੇ ਹੋਏ ਸ਼੍ਰੀ Fatehgarhsahib. ਤੁਹਾਨੂੰ ਪਤਾ ਜੀ ਲੰਗਰ ਲੱਗਿਆ ਵਾ ਆਪਣਾ। ਆਪਣੇ ਲੰਗਰ ਦੇ ਬਿਲਕੁਲ ਨਾਲੇ ਜੀ ਇੱਕ ਨਾ ਟਰੈਕਟਰ ਖੜਾ ਵੀਰਾਂ ਦਾ Swaraj855। ਤੇ ਇਹ ਤਾਂ ਬਾਈ ਐਂ ਕਹਿ ਲਓ ਵੀ ਟਰੈਕਟਰ ਨੂੰ ਟਾਇਰ ਨਹੀਂ ਲਾਏ ਹੋਏ, ਟਾਇਰ ਲਾਏ ਹੋਏ ਆ ਟਰੈਕਟਰ ਨੂੰ। ਠੀਕ ਹੈ ਜੀ, ਦੇਖੋ ਜੀ ਮੁਰਲੇ ਟਾਇਰ ਲੈਂਸ ਦੇ ਪਾਏ ਹੋਏ ਆ ਬਾਈ। ਤਕਰੀਬਨ 3 3.5 ਫੁੱਟ ਚੌੜੇ ਟਾਇਰ ਹੋਣਗੇ ਬਾਈ। ਠੀਕ ਹੈ ਜੀ, ਪਿਛਲੇ ਟਾਇਰ ਵੀ ਨਜਾਇਜ਼ ਚੌੜੇ ਪਾਏ ਹੋਏ ਆ ਬਾਈ। ਪਿੱਛੇ ਤੇ ਦੇਖੋ ਟਰੈਕਟਰ। ਲੈ ਜੀ ਬਾਈ, ਉਰੇ ਮੁੰਡੇ ਸਾਰੇ ਹੀ ਇਹ ਟਰੈਕਟਰ ਦੁਆਲੇ ਹੋਏ ਹੋਏ ਆ। ਮੈਂ ਘੰਟੇ ਦਾ ਦੇਖ ਰਿਹਾ ਸਾਡੇ ਨਾਲੇ ਤਾਂ। ਤੇ ਮਿਊਜ਼ਿਕ ਸਿਸਟਮ ਵੀ ਕਾਫੀ ਬੜਾ ਲਾਇਆ ਹੋਇਆ ਟਰੈਕਟਰ ਨੂੰ। ਠੀਕ ਹੈ ਜੀ, ਬਾਕੀ ਦਾ ਤਾਂ ਹਿੱਸਾ ਉਸਾ ਤਾਂ ਸੇਮ ਹੀ ਆ। ਠੀਕ ਹੈ ਜੀ, ਐਕਸਲ ਦੇਖੋ ਬਾਈ, ਇਹਦੇ ਟਾਇਰਾਂ ਨੂੰ ਕਿੰਨੇ ਕੁ ਲੱਗਦੇ ਜਿੱਕਣਾ ਜਿਵੇਂ ਬਾਈ ਸਾਈਕਲ ਨੂੰ ਨਹੀਂ ਬੜਾ ਟਾਇਰ ਪਾਉਂਦੇ, ਉਦਾਂ ਲੱਗਦੇ ਆ ਦੇਖਣ ਨੂੰ। ਨਜਾਇਜ਼ ਧੱਕਾ ਕਰਿਆ ਹੋਇਆ ਬਾਈ। ਇਹ Fatehgarhsahib ਗੁਰਦੁਆਰਾ ਜੋਤੀ ਸਰੂਪ ਦੇ ਕੋਲ ਖੜਾ ਬਾਈ ਟਰੈਕਟਰ ਇਹ। ਤੇ ਲੋ ਜੀ ਬਾਈ, ਆਹ ਐਂਗਲ ਤੋਂ ਵੀ ਚੈੱਕ ਕਰੋ ਬਾਈ, ਜਿਹੜੇ ਰਿਮ ਹੈ ਚਾਰੇ, ਇਹ ਰਿਮ ਵੀ ਸਪੈਸ਼ਲ ਤਿਆਰ ਕਰਾਏ ਹੋਏ ਆ। ਠੀਕ ਹੈ ਜੀ, ਮਗਰਲੇ ਟਾਇਰ 580 70 R 38 ਦੇ ਪਾਏ ਹੋਏ ਆ। ਇਹ ਟਾਇਰ ਵੀ ਬਾਈ ਸਪੈਸ਼ਲ ਮੰਗਾਏ ਹੋਣੇ ਆ। ਤਕਰੀਬਨ ਬੰਦੇ ਨਾਲੋਂ ਵੀ ਹਾਈਟ ਵੱਧ ਆ ਬਾਈ ਟਾਇਰ ਦੀ, ਜੇ ਦੇਖਿਆ ਜਾਵੇ ਨਾ ਤਾਂ ਆਮ ਜਿੰਨੀ ਇੱਕ ਬੰਦੇ ਦੇ ਹਾਈਟ ਹੁੰਦੀ ਆ ਉਹਦੇ ਨਾਲੋਂ ਵੀ ਵੱਧ ਹਾਈਟ ਆ ਬਾਈ ਟਾਇਰ ਦੀ। ਤੇ ਬਾਕੀ ਬਾਈ ਤੁਹਾਨੂੰ ਅੱਗੇ ਵੀ ਪਤਾ ਵੀ ਆਪਾਂ ਤਾਂ ਇਹ ਚੀਜ਼ਾਂ ਦੇ ਹੱਕ ਵਿੱਚ ਬਹੁਤਾ ਹੈ ਨਹੀਂ, ਨਾ ਆਪਾਂ ਇਹ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ। ਇੱਕ ਸਿਰਫ ਬਸ ਟਰੈਕਟਰ ਖੜਾ ਸੀ ਤਾਂ ਕਰਕੇ ਵੀਡੀਓ ਬਣਾ ਲਈ। ਪਾਇਦਾਨ ਵੀ ਬਾਈ ਦੂਜੇ ਲਾਏ ਹੋਏ ਆ, ਬ੍ਰੇਕ ਪੈਡਲ ਜਮਾਂ ਹੀ ਥੋੜ੍ਹਾ ਜਿਹਾ ਨਿਕਲਿਆ ਹੋਇਆ ਮੂਹਰੇ ਨੂੰ। ਤੇ ਬਾਕੀ ਫਰੰਟ ਵਾਲੇ ਟਾਇਰ ਆਹ ਦੇਖੋ ਜੀ ਖੜਾ ਇਹ ਹਿਸਾਬ ਨਾਲ ਅੰਦਰ। ਇਹ ਵੀ ਬਾਈ ਤਕਰੀਬਨ 3.5 ਫੁੱਟ, 3.5 ਫੁੱਟ ਦੀ ਚੌੜਾਈ ਹੋਊਗੀ ਬਾਈ ਮੁਰਲੇ ਟਾਇਰਾਂ ਦੀ। ਪਿਛਲੇ ਟਾਇਰਾਂ ਨਾਲੋਂ ਮੁਰਲੇ ਟਾਇਰ ਜ਼ਿਆਦਾ ਚੌੜੇ ਆ ਬਾਈ ਚੜਾਈ ਦੇ ਵਿੱਚ। ਇਹ ਮੁੜਦਾ ਵੀ ਪਤੰਦਰ ਮਾੜੇ ਮੋੜ ਤੇ ਦੋ ਤਿੰਨ ਵਾਰ ਅੱਗੇ ਪਿੱਛੇ ਕਰਨਾ ਪੈਂਦਾ, ਫੇਰ ਮੁੜਦਾ ਹੋਊਗਾ। ਮੂਹਰੇ ਲਿਖਿਆ ਹੋਇਆ Jamdootdajhota. ਠੀਕ ਆ ਜੀ, ਆ ਇਹਨਾਂ ਦੀ ਇੰਸਟਾ ਆਈਡੀ ਆ ਬਾਈ।
ਤੇ ਤਕਰੀਬਨ ਬਾਈ ਜਿੰਨੇ ਦਾ ਟਰੈਕਟਰ ਉਹਦੇ ਨਾਲੋਂ ਵੱਧ ਪੈਸੇ ਟਰੈਕਟਰ ਤੇ ਲਾਏ ਹੋਣਗੇ। ਮੇਰੇ ਹਿਸਾਬ ਨਾਲ 4-5 ਲੱਖ ਦੇ ਤਾਂ ਟਾਇਰੇ ਟਾਇਰ ਹੋਣਗੇ ਟਰੈਕਟਰ ਦੇ। ਠੀਕ ਹੈ ਜੀ। ਮੁਰਲੀ ਜੋੜੀ ਦੀ ਗੱਲ ਕਰੀਏ, ਇਹੀ 1.5 ਲੱਖ ਦੀ ਹੋਊਗੀ। ਪਿਛਲੇ ਟਾਇਰ ਵੀ ਤਕਰੀਬਨ 1.5 2 ਲੱਖ ਦੇ ਹੋਣਗੇ ਬਾਈ, ਨਾਰਮਲੀ ਗੱਲ ਹੈ, 1.5 ਲੱਖ ਦੇ ਤਾਂ ਹੋਣਗੇ ਹੀ ਹੋਣਗੇ। ਤੇ ਬਾਕੀ ਮਿਊਜ਼ਿਕ ਸਿਸਟਮ ਵੀ, ਟਰੈਕਟਰ ਉੱਚਾ ਵੀ ਕਾਫੀ ਆ ਬਾਈ। ਠੀਕ ਹੈ ਜੀ। ਤਕਰੀਬਨ ਮਸ਼ੀਨ ਜਿੰਨੀ ਉਚਾਈ ਹੋਊਗੀ ਬਾਈ ਟਰੈਕਟਰ ਦੀ। ਬਾਕੀ ਆ ਘੁੰਮਦੇ ਆ ਬਾਈ। ਠੀਕ ਹੈ ਜੀ। ਬਾਕੀ ਬਾਈ ਸੰਗਤ ਤਾਂ ਜਿੰਨੀ ਅੱਜ ਸਵੇਰੇ ਸੀਗੀ ਉਨੀ ਉਹ ਸੰਗਤ ਹੈ। ਠੀਕ ਹੈ ਜੀ। ਬਹੁਤ ਸੰਗਤ ਬਾਈ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਅੱਜ Fatehgarhsahib ਦੀ ਧਰਤੀ ਤੇ ਸੰਗਤ ਪਹੁੰਚੀ ਹੋਈ ਹੈ। ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਵਾਲਿਆਂ ਦਾ ਲੰਗਰ ਚੱਲ ਰਿਹਾ, ਉੱਧਰ ਆਪਣੇ ਪਿੰਡ ਵਾਲਿਆਂ ਦਾ ਲੰਗਰ ਚੱਲ ਰਿਹਾ। ਠੀਕ ਹੈ ਜੀ। ਬਾਕੀ ਬਾਈ ਇਹ ਤਾਂ ਮੰਨ ਕੇ ਚਲੋ ਇੱਕ ਤਰ੍ਹਾਂ ਦੀ ਨਮਾਇਸ਼ ਲਾਈ ਹੋਈ ਇਹਨਾਂ ਨੇ ਟਰੈਕਟਰ ਦੀ ਉਰੇ। ਤੇ ਲੋ ਜੀ ਬਾਈ, ਤਕਰੀਬਨ 2 ਵੱਜ ਗਏ, ਲੰਗਰ ਦਾ ਕੰਮ ਪੂਰਾ ਚੱਲ ਰਿਹਾ ਜੀ। ਬਾਈ ਲੰਗਰ ਥੋੜ੍ਹਾ ਜਿਹਾ ਮੰਨ ਕੇ ਚਲੋ ਵੀ ਨਾਲ ਦੀ ਨਾਲੇ ਲੱਗੀ ਜਾਂਦਾ, ਕਈ ਵਾਰ ਸੰਗਤ ਨੂੰ ਰੁਕਣਾ ਪੈਂਦਾ 10-15 ਮਿੰਟ। ਠੀਕ ਹੈ ਜੀ। ਤਕਰੀਬਨ ਸੰਗਤ ਤਾਂ ਸਵੇਰੇ 2 ਵਜੇ ਤੋਂ ਲੈ ਕੇ ਉਨੀ ਉਹ ਸੰਗਤ ਆ ਬਾਈ, ਕੋਈ ਫਰਕ ਨਹੀਂ ਲੱਗਦਾ। ਪਰ ਹੁਣ ਇਸ ਟਾਈਮ ਟਰੈਕਟਰ ਟਰਾਲੀ ਅੰਦਰ ਆਉਣੇ ਬੰਦ ਹੋ ਗਏ ਜੀ। ਪਹਿਲਾਂ ਟਰਾਲੀਆਂ ਬਹੁਤ ਆ ਰਹੀਆਂ ਸੀ, ਹੁਣ ਬੰਦ ਕਰਤੀਆਂ ਟਰਾਲੀਆਂ ਅੰਦਰ ਆਉਣੀਆਂ। ਤੇ ਲੰਗਰ ਤੁਹਾਨੂੰ ਪਤਾ ਹੀ ਆਪਣਾ ਗੁਰਦੁਆਰਾ ਜੋਤੀ ਸਰੂਪ ਦੇ ਕੋਲ ਹੈ ਜੀ, ਉੱਥੇ ਚੱਲਦਾ ਲੰਗਰ। ਕੱਲ੍ਹ ਤਿਆਰੀ ਕਰੀ ਸੀ ਲੰਗਰ ਦੀ ਤੇ ਅੱਜ ਬਾਈ ਬਾਕੀ ਸਾਰੇ ਸੇਵਾਦਾਰ ਲੱਗੇ ਹੋਏ ਆ ਇੱਧਰ ਪਿੰਡ ਵਾਲੇ। ਇੱਧਰ ਕੌਫੀ ਦੁੱਧ ਬਣ ਰਿਹਾ ਜੀ, ਉੱਧਰ ਬ੍ਰੈਡ ਭਰ ਰਹੇ ਆ। ਠੀਕ ਆ ਜੀ। ਸਾਰੇ ਪਿੰਡ ਵਾਲੇ ਮੁੰਡੇ ਆਏ ਬਾਈ। ਕੋਈ ਉਹ ਸਾਡੇ ਪਿੰਡ ਦਾ ਮੁੰਡਾ ਹੋਊਗਾ ਜੀ, ਕਿਸੇ ਘਰ ਦਾ ਜਿਹੜਾ ਨਾਂ ਆਇਆ ਹੋਊਗਾ। ਸਾਰੇ ਤਕਰੀਬਨ ਨੌਜਵਾਨੇ ਮੁੰਡੇ ਆ, A to Z ਸਾਰੇ ਹੀ ਆਏ ਵੇ ਨੇ। ਠੀਕ ਹੈ ਜੀ। ਬਹੁਤ ਵਧੀਆ ਗੱਲ ਲੱਗੀ ਬਾਈ ਇਹ। ਤੇ ਕੱਲ੍ਹ ਦਾ ਬਾਈ ਬੋਲ ਬੋਲ ਕੇ ਗਲਾ ਵੀ ਬਹਿ ਗਿਆ। ਠੀਕ ਹੈ ਜੀ। ਤੇ ਸੰਗਤ ਇੰਨੀ ਦੇਖ ਕੇ ਬਾਈ ਵਧੀਆ ਲੱਗਦਾ ਵੀ ਇੰਨੀ ਸੰਗਤ ਪਹੁੰਚੀ ਹੈ। ਠੀਕ ਹੈ ਜੀ। ਕਈ ਬਾਈ ਇਹ ਗੱਲ ਦਾ ਇਤਰਾਜ਼ ਕਰਦੇ ਆ ਬਾਈ ਤੁਸੀਂ ਲੰਗਰ ਵੀ ਸੈਂਡਵਿਚਾਂ ਦਾ ਲੰਗਰ ਲਾਉਂਦੇ ਆ, ਤੇ ਬਾਈ ਜਿਹੜੀ ਦਿੱਕਤ ਹੈ ਥੋੜ੍ਹੀ ਸਾਨੂੰ ਉਰੇ ਜਗ੍ਹਾ ਦੀ ਦਿੱਕਤ ਹੈ। ਠੀਕ ਹੈ ਜੀ। ਜਗ੍ਹਾ ਬਹੁਤ ਘੱਟ ਆ ਉਰੇ ਸਾਡੇ ਕੋਲ, ਤਾਂ ਕਰਕੇ ਉਰੇ ਤੁਹਾਨੂੰ ਪਤਾ ਜਿਹੜੀਆਂ ਲੰਗਰ ਦੀ ਪੱਕੀ ਜਗ੍ਹਾ ਬਾਈ ਉਹ ਮਿਲਦੀ ਨਹੀਂ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਸੁੱਕਾ ਜਿਹਾ ਕੰਮ ਲੱਗਦਾ ਏ, ਤਾਂ ਕਰਕੇ ਬਾਈ ਆਪਾਂ ਲਾ ਲੈਂਦੇ ਹਾਂ। ਠੀਕ ਹੈ ਜੀ। ਤੇ ਆਪਾਂ ਕੋਈ 'ਚ ਬਹੁਤਾ ਕੁਛ ਨਹੀਂ ਹੈਗਾ, ਬਸ ਨੋਰਮਲੀ ਜਿਹਾ ਸਮਾਨ ਵਿੱਚ ਕੱਟ ਕੇ ਪਾਇਆ ਹੋਇਆ, ਸੁੱਕੇ ਬ੍ਰੈਡ ਹੈ ਤੇ ਨਾਲ ਬਾਈ ਦੁੱਧ ਹੈ। ਠੀਕ ਹੈ ਜੀ। ਕਈ ਬਾਈ ਨੂੰ ਮੈਂ ਇੰਸਟਾਗ੍ਰਾਮ 'ਤੇ ਪਾਈ ਤੀ, ਕਈ ਬਾਈਆਂ ਦੇ ਕਮੈਂਟ ਆਏ ਬਾਈ ਤੁਸੀਂ ਇੱਦਾਂ ਇੱਦਾਂ। ਠੀਕ ਹੈ ਜੀ। ਤੇ ਬਾਕੀ ਚਲੋ ਬਾਈ ਹਰੇਕ ਦੀ ਆਪਣੀ ਆਪਣੀ ਸੋਚ ਹੋ ਸਕਦੀ ਆ, ਪਰ ਥੋੜ੍ਹਾ ਜਿਹਾ ਬਸ ਮੇਨ ਪ੍ਰੋਬਲਮ ਜਗ੍ਹਾ ਦੀ ਆ ਬਾਈ, ਪੱਕੀ ਜਗ੍ਹਾ ਨਹੀਂ ਹੈਗੀ ਆਪਣੇ ਕੋਲ, ਟੈਂਪਰੇਰੀ ਜਗ੍ਹਾ ਇਹ।
ਲੋ ਜੀ ਬਾਈ, ਪਹੁੰਚ ਗਏ ਆਪਾਂ ਜੀ ਘਰੇ ਅੱਜ। ਤੇ ਥੋੜ੍ਹਾ ਜਿਹਾ ਕੰਮਕਾਰ ਸੀ ਬਾਈ ਇੱਕ ਦੋ ਘਰੇ। ਤੇ ਇੱਧਰ ਬਾਈ ਨੇ ਬਾਈ ਗੰਨਾ ਦੋ ਪਰਚੀਆਂ ਚਲੇ ਗਈਆਂ, ਉਹਦੇ 'ਚ ਬੀਜੀ ਹੈ ਕਣਕ। ਠੀਕ ਹੈ ਜੀ, ਕਣਕ ਹੁਣ ਥੋੜ੍ਹੀ ਜੰਮਣੀ ਹੈ ਲੇਟ, ਕਿਉਂਕਿ ਠੰਡ ਹੈ ਬਾਈ ਥੋੜ੍ਹੀ ਜਿਹੀ। ਵੈਸੇ ਉਨੀ ਠੰਡ ਤਾਂ ਹੈ ਨਹੀਂ ਅੱਗੇ ਜਿੰਨੀ। ਤੇ ਟਰੈਕਟਰ ਰੱਖਿਆ ਹੋਇਆ ਫੋਰਡ। ਬਾਈ ਕਿਹੜਾ ਮਾਡਲ ਹੈ ਜੀ ਇਹ?
ਇਹ 91 ਮਾਡਲ ਹੈ।
91 ਮਾਡਲ ਹੈ, ਅੱਛਾ ਠੀਕ ਆ। ਇਹ ਟਰੈਕਟਰ ਆਪਣਾ ਨਵਾਂ ਹੀ ਕਢਾਇਆ ਬਾਈ?
ਬਸ ਰਿਸ਼ਤੇਦਾਰਾਂ ਦੀ ਲਿਆ ਤਾਂ ਚੱਲਦਾ।
ਅੱਛਾ, ਕਿੰਨਾ ਟਾਈਮ ਹੋ ਗਿਆ ਆਪਣੇ ਕੋਲ?
ਹਾਂ, ਸਾਡੇ 97 ਦਾ ਲਿਆ ਹੋਇਆ ਦੇਖ ਲੈ।
97 ਦਾ ਮੰਨ ਕੇ ਚਲੋ ਜੀ 4-5 ਸਾਲ ਚੱਲਦੇ ਹੀ ਲਿਆ ਤਾਂ 5 ਸਾਲ।
ਹਾਂ ਹਾਂ, 4 ਕੁ ਸਾਲ ਚੱਲਦਾ ਲਿਆ ਤੇ ਜਦ।
ਅੱਛਾ ਬਾਈ, ਦੇਖ ਲਓ, ਮੰਨ ਕੇ ਚਲੋ ਵੀ ਇਹਨਾਂ ਕੋਲੇ ਟਰੈਕਟਰ ਨੂੰ 25-26 ਸਾਲ ਹੋ ਗਏ ਤੇ ਪੂਰਾ ਕੰਮ ਕਰਦੇ ਆ।
ਹੂੰ।
ਤਕਰੀਬਨ ਬਾਈ ਹੈਗੀ 8-9 ਕਿੱਲਿਆਂ ਦੀ ਖੇਤੀ, 10-12 ਕਿੱਲਿਆਂ ਦੀ ਖੇਤੀ ਕਰਦੇ ਆ ਬਾਈ ਫੋਰਡ ਨਾਲ।
10-12 ਕਿੱਲੇ ਦੀ ਖੇਤੀ।
ਠੀਕ ਹੈ ਜੀ। ਕਈ ਕਹਿੰਦੇ ਨੇ ਜੀ ਫਲਾਣੇ ਨਵੇਂ ਨਾਲੇ ਖੇਤੀ ਹੋਣੀ ਹੈ, ਜਿਹਨੇ ਖੇਤੀ ਕਰਨੀ ਬਾਈ ਫੋਰਡ ਨਾਲੇ ਵਧੀਆ ਕਰੀ ਜਾਣੀ। ਹਜੇ ਵੀ ਬਾਈ ਕੋਈ ਮਨ ਨਹੀਂ ਟਰੈਕਟਰ ਬਦਲਣ ਦਾ?
ਨਾ ਨਾ, ਕਿਆ ਕਰਨਾ, ਬਲਕਿ ਵਧੀਆ ਚੱਲਦਾ।
ਅੱਛਾ ਲੈ ਬਾਈ, ਬਾਈ ਕਹਿੰਦਾ ਪੂਰਾ ਵਧੀਆ ਕੰਮ ਸਾਰਦਾ ਵੀ ਕੋਈ ਹਜੇ ਕੋਈ ਮੂਡ ਨਹੀਂ ਹੈਗਾ ਟਰੈਕਟਰ।
ਓਕੇ।
ਮੈਂ ਵੀ ਬਾਈ ਨੂੰ ਕਈ ਵਾਰ ਕਿਹਾ, ਪਰ ਬਾਈ ਕਹਿੰਦਾ ਅਜੇ ਕੰਮ ਸਰਦਾ ਵੀ ਵਧੀਆ ਸਾਰੀ ਜਾਣਾ। ਬਾਈ ਸਟਾਰਟ ਕਰਿਓ ਮਾੜਾ ਟਰੈਕਟਰ। ਬਾਈ ਆਵਾਜ਼ ਸੁਣਿਓ ਫੋਰਡ ਦੀ ਕਿਆ ਕਹਿੰਦੀ ਆ। ਲੈ ਬਾਈ, ਇਹਦੀ ਬਾਈ ਆਵਾਜ਼ ਦੀ ਫੈਨ ਹੈ ਬਹੁਤ ਲੋਕ ਤਾਂ। ਬਾਈ ਰੇਸ ਘਟਾਇਓ ਰੇਸ। ਆਹ ਦੇਖੋ ਬਾਈ, ਜਮਾਂ ਹੀ ਗੂੰਗਾ ਟਰੈਕਟਰ। ਟਾਇਰ ਇਹਨਾਂ ਨੇ ਚੱਲਦੇ ਜੇ ਪਵਾਤੇ ਲੈ ਕੇ ਬਾਈ। ਸ਼ੋਅ ਥੋੜ੍ਹੀ ਜਿਹੀ ਰੰਗ ਹੋਈ ਹੋਈ ਆ, ਸ਼ੋਅ ਰੰਗ ਕਰਾਤੀ ਤੀ। ਤੇ ਬਾਕੀ ਟਰੈਕਟਰ ਊਂ ਪੂਰਾ ਟੌਪ ਦਾ ਇੰਜਨ ਗੇਅਰ ਦਾ। ਬਾ ਠੀਕ ਆ ਬਾਈ, ਓਕੇ ਜੀ ਓਕੇ।
ਹਾਂ, ਠੀਕ ਹੈ।
ਸਾਥ ਸਾਥ ਦੀ ਹੈਰੋਂ ਆ ਬਾਈ। ਲੈ ਲਿਫਟ ਲੋਡ ਦਾ ਜਮਾਂ ਦਾਣਾ ਪਿਆ, ਰੋਪੜ ਦਾ ਨੰਬਰ ਆ ਟਰੈਕਟਰ। ਕਿਆ ਕਰਨਾ ਬਾਈ ਨਵੇਂ ਟਰੈਕਟਰ ਨੇ ਦੇ ਮੂਹਰੇ। ਤੇ ਬਾਈ ਮੌਸਮ ਥੋੜ੍ਹਾ ਜਿਹਾ ਜਿਵੇਂ ਇਹਨਾਂ ਦਿਨਾਂ ਦੇ ਵਿੱਚ ਠੰਡ ਹੁੰਦੀ ਹੈ ਉਵੇਂ ਠੰਡ ਨਹੀਂ ਹੈਗੀ। Fatehgarhsahib ਵੀ ਕੱਲ੍ਹ ਦੇ ਗਏ ਹੋਏ ਆ, ਉੱਥੇ ਵੀ ਕਾਫੀ ਗਰਮੀ ਲੱਗੀ। ਜਿਹੜੇ ਹਿਸਾਬ ਨਾਲ ਕੱਪੜੇ ਕੁੱਪੜੇ ਲੈ ਕੇ ਗਏ ਤੇ ਉੱਕਣਾ ਲੋੜ ਨਹੀਂ ਪਈ ਬਾਈ ਕੱਪੜਿਆਂ ਦੀ। ਠੀਕ ਹੈ ਜੀ। ਤੇ ਸਰੋਂ ਦੇਖੋ ਬਾਈ, ਬਹੁਤ ਥੋੜ੍ਹਾ ਜਿਹਾ ਮੀਂਹ ਪਿਆ ਪਰਸੋਂ ਚੌਥੇ, ਉਹਦੇ ਨਾਲ ਬਹੁਤ ਵਧੀਆ 4-5 ਦਿਨ 'ਚ ਮੀਂਹ ਇਹਨੂੰ ਸਰੋਂ ਨੂੰ ਦੱਸਤਾ ਵੀ ਹਾਂ ਵੀ ਕੋਈ ਚੀਜ਼ ਪਈ ਆ ਮੇਰੇ ਉੱਪਰ। ਤੇ ਆਪਣੇ ਬਾਈ ਆ ਥੋੜ੍ਹੇ ਜਿਹੇ ਪਿਆਜ਼ ਲਾਏ ਆ, ਥੋੜ੍ਹੇ ਜਿਹੇ ਆਹ ਲਾਏ ਆ, ਥੋੜ੍ਹੇ ਜਿਹੇ ਉਹ ਪਰਲੇ ਪਾਸੇ ਲਾਏ ਆ। ਆਹ ਸਾਰੀ ਕਿਆਰੀ ਪਿਆਜ਼ਾਂ ਦੀ ਲਾਈ ਆ ਬਾਈ। ਇਹਦੇ 'ਚ ਆਪਾਂ ਨੇ ਸਿਰਫ ਬਾਈ ਬਾਲਟੀਆਂ ਨਾਲੇ ਮੈਂ ਪਾਣੀ ਪਾਇਆ ਇਹਦੇ 'ਚ ਸਾਰੇ ਪਿਆਜ਼ਾਂ 'ਚ। ਤੇ ਬਾਲਟੀਆਂ ਨਾਲੇ ਪਾਣੀ ਪਾ ਕੇ ਜਿੱਦਣ ਸਿਰੀਆਂ ਜਿਹੀਆਂ ਖੜੀਆਂ ਕਰਿਆ ਇਹ, ਉੱਦਣ ਫਿਰ ਆਪਾਂ ਇਹਦੇ ਵਿੱਚ ਉਹ ਕਰਾਂਗੇ ਜੀ ਆਪਣਾ ਪਾਣੀ ਲਾਵਾਂਗੇ ਇਹਨੂੰ ਦੂਜੇ ਤਰ੍ਹਾਂ, ਕਿਉਂਕਿ ਜੇ ਆਪਾਂ ਐਂ ਪਾਣੀ ਲਾਉਂਦੇ ਬਾਈ, ਉਰੇ ਮੋਟਰ ਦਾ ਬੜੀ ਦਾ ਪਾਣੀ ਆ, ਉਹ ਤੋਂ ਜ਼ਿਆਦਾ ਮਾਰ ਕਰਦਾ ਫਿਰ। ਠੀਕ ਹੈ ਜੀ, ਅੱਧੇ ਪਿਆਜ਼ ਊਂ ਵੀ ਪੱਟੇ ਪੁੱਟੇ ਜਾਂਦੇ, ਤਾਂ ਕਰਕੇ ਆਪਾਂ ਇਹਨੂੰ 2-3 ਦਿਨ ਰੁੱਕ ਕੇ ਜਿੱਦਣ ਐਨ ਪੂਰਾ ਜੜ ਜੀ ਫੜਿਆ ਏ, ਫੇਰ ਪਾਣੀ ਲਾਵਾਂਗੇ ਇਹਨੂੰ। ਠੀਕ ਹੈ ਜੀ, ਬਰਸੀਨ ਵੀ ਲਗਭਗ ਆਪਣਾ ਤਿਆਰ ਆ ਬਾਈ। ਇਹਦੇ ਤੇ ਬਰਸੀਨ ਤੇ ਬਾਈ ਆਪਣੇ ਜਵੀ ਤੇ ਤੁਹਾਨੂੰ ਦੱਸ ਦਈਏ ਵੀ ਆਪਾਂ ਨੇ ਤਾਕਤ ਦੀਆਂ ਹੀ ਇਹਦੇ ਵਿੱਚ ਇੱਕ ਵਾਰ ਵੀ ਹੱਥੀਂ ਯੂਰੀਆ ਨਹੀਂ ਪਾਇਆ ਬਾਈ ਛਿੱਟੇ ਨਾਲ, ਸਿਰਫ ਤਾਕਤ ਦੀਆਂ ਸਪਰੇਆਂ ਕਰੀਆਂ। ਠੀਕ ਹੈ ਜੀ, ਯੂਰੀਆ ਮੰਨ ਕੇ ਚਲੋ ਪੰਪ ਦਾ 100, 100-150 ਗ੍ਰਾਮ ਯੂਰੀਆ ਬਾਈ ਇੱਕ ਇੱਕ ਪੰਪ ਦਾ, ਮੰਨ ਕੇ ਚਲੋ ਮੁੱਠੀ ਕੁ ਯੂਰੀਏ ਦੀ ਮੁੱਠੀ ਜਾਂ ਡੇਢ ਮੁੱਠੀ ਬਸ। ਆ ਜਵੀ ਆਪਣੀ, ਇਹਦੇ ਪਰ ਵੀ ਆਪਣੇ ਬਾਈ ਸਪਰੇਅ ਕਰੀ ਆ ਦੋ ਵਾਰ, ਕਿਲੋ ਕੁ ਯੂਰੀਏ ਦੀ ਸਪਰੇਅ ਕਰੀ ਹੈ ਇੱਕ ਬਾਈ, ਥੋੜ੍ਹਾ ਜਿਹਾ ਗਰੋਥ ਪ੍ਰਮੋਟਰ ਜਿਹਾ ਹੁੰਦਾ ਉਹ ਵਿੱਚ ਪਾ ਲਈਦਾ ਮਾੜਾ ਮੋਟਾ। ਠੀਕ ਹੈ ਜੀ, ਵਧੀਆ ਰਿਜ਼ਲਟ ਹੈ ਬਾਈ, ਕਰਕੇ ਦੇਖਿਆ ਕਰੋ। ਇੱਦਾਂ ਪਸ਼ੂਆਂ ਨੂੰ ਆਪਾਂ ਘਰ ਵਾਸਤੇ ਚਾਰਾ ਲਾਉਣਾ ਹੈ ਜਾਂ ਜਿੱਦਾਂ ਆਪਣੇ ਖਾਣ ਪੀਣ ਵਾਸਤੇ ਕੋਈ ਵੀ ਚੀਜ਼ ਲਾਉਣੀ ਆ ਘਰਾਂ, ਤਾਂ ਉਹਦੇ ਵਾਸਤੇ ਕੋਸ਼ਿਸ਼ ਕਰਿਆ ਕਰੋ ਵੀ ਦੂਜੇ ਤਰ੍ਹਾਂ ਯੂਰੀਆ ਪਾਉਣ ਨਾਲੋਂ ਤਾਂ ਘੱਟ ਮਾਤਰਾ ਵਿੱਚ ਜਿਹੜੀ ਸਪਰੇਅ ਹੈ ਉਹ ਕਰ ਦਿਆ ਕਰੋ, ਕਿਉਂਕਿ ਖਾਦ ਤਾਂ ਬਾਈ ਚਾਹੀਦੀ ਹੋਵੇ, ਕੋਈ ਵੀ ਅੱਜ ਕੱਲ੍ਹ ਫਸਲ ਹੈ ਬਿਨਾਂ ਖਾਦ ਤੋਂ ਹੁੰਦੀ ਨਹੀਂ। ਇੱਧਰ ਵੀ ਪਿਆਜ਼ ਲਾਏ ਆ ਬਾਈ, ਆ ਦੇਖੋ ਇਹ ਪਿਆਜ਼ ਆਪਾਂ ਨੇ ਸਾਰੀ ਪਨੀਰੀ ਆਪਣੀ ਘਰ ਦੀ ਲਾਈ ਸੀਗੀ ਬਾਈ, ਤੇ ਹੁਣ ਦੇਖਦੇ ਹਾਂ ਕਿਵੇਂ ਹੁੰਦੇ ਆ ਬਾਈ। ਥੋੜ੍ਹੀ ਜਿਹੀ ਪਨੀਰੀ ਗੇਤੀ ਲੱਗ ਗਈ ਤੀ ਆਪਣੀ, ਤਾਂ ਕਰਕੇ ਥੋੜ੍ਹਾ ਜਿਹਾ ਪਹਿਲਾਂ ਲਾਉਣੇ ਪੈ ਗਏ, ਕਿਉਂਕਿ ਜੇ ਪਨੀਰੀ ਰੁੱਕ ਕੇ ਲਾਉਂਦੇ ਪਨੀਰੀ ਥੋੜ੍ਹੀ ਖਰਾਬ ਹੋ ਜਾਣੀ ਤੀ। ਤੇ ਬਾਈ Fatehgarhsahib ਤੋਂ ਮੁੜ ਆਏ ਸੀਗੇ ਬਾਈ, ਘਰੇ ਕੰਮਕਾਰ ਸੀਗੇ ਬਾਈ ਦੋ ਚਾਰ। ਠੀਕ ਹੈ ਜੀ, ਬਾਕੀ ਹੁਣ ਕੱਲ੍ਹ ਨੂੰ ਜਾਵਾਂਗੇ ਰੋਪੜ, ਦੇਖਦੇ ਹਾਂ ਵੀ ਕਿਆ ਬਣਿਆ ਉੱਥੇ, ਕਿਆ ਕੋਈ ਟਰੈਕਟਰ ਆਇਆ ਨਵਾਂ ਕਿ ਨਹੀਂ। ਤੇ ਬਾਈ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggumahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਹੋਰ ਬਲੌਗ 'ਚ, ਧੰਨਵਾਦ ਜੀ।